ਪਹੁੰਚਿਆ ਪਿੰਡ ugrahan, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਤੇ ਆਜੋ ਆਪਾਂ ਬਾਈ ਨਾਲ ਕਰਦੇ ਆਂ ਗੱਲ। ਅੱਜ ਆਪਾਂ ਜਿਵੇਂ ਘਰੋਂ ਮੱਝਾਂ ਦੀ ਆਪਾਂ ਜ਼ਿਆਦਾਤਰ ਵੀਡੀਓ ਬਣਾਉਨੇ ਆ, ਤੇ ਆ ਵੀ ਆਪਾਂ ਘਰੇ ਆਏ ਆ। ਜਿਵੇਂ ਦੇਖੋ ਬਾਈ, ਮੱਝ ਪੂਰੀ ਐਨ ਘਰੇਲੂ ਮੱਝ ਹੈਗੀ, ਤਾਜੀ ਸੂਈ ਹੋਈ ਹੈ। ਤੇ ਬਾਕੀ ਆਪਾਂ ਬਾਈ ਨਾਲ ਕਰ ਲੈਂਦੇ ਗੱਲ ਤੇ ਬਾਈ ਨੂੰ ਤੋਂ ਲੈਣੇ ਜਾਣਕਾਰੀ। ਆਜੋ ਬਈ ਵਿੰਦਰ ਸਿੰਘ ਜੀ। ਹੋਰ ਵੀ ਵਿੰਦਰ?
ਠੀਕ ਠਾਕ ਜੀ, ਵਧੀਆ।
ਤੇ ਆਪਾਂ ਮੱਝ ਇਹ ਕਿੰਨਵੇਂ ਸੂਏ ਬਾਈ?
ਦੂਜੇ ਸੂਏ ਜੀ।
ਤੇ ਪਿਛਲਾ ਰਿਕਾਰਡ ਇਹਦਾ ਕੀ ਹੈ ਬਾਈ?
11 ਲੀਟਰ ਦੁੱਧ ਹੈ ਜੀ।
ਅੱਛਾ ਅੱਛਾ। ਤੇ ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ ਸੂਈ ਨੂੰ। ਤੇ ਮਗਰ ਕੀ ਹੈ ਬਾਈ?
ਕੱਟੀ ਹੈ ਜੀ।
ਕੱਟੀ ਮਗਰ ਹੈ।
ਹਾਂ।
ਤੇ ਥਣਾਂ ਥੁਣਾਂ ਦੀ ਕਿਵੇਂ ਹੈ?
ਪੂਰੀ ਠੰਡੀ ਸੀਲ ਹੈ।
ਅੱਛਾ, ਸੀਲ ਹੈ। ਤੇ ਜਿਹੜਾ ਮਰਜ਼ੀ ਚੋ ਲੇ।
ਜਿਹੜਾ ਬੰਦਾ ਆਵੇ, ਪੂਰੀ ਅਵਤਾਰ ਕੱਢੋ।
ਅੱਛਾ, ਸਿੰਗਾਂ ਸੁੰਗਾਂ ਦੀ ਵੀ ਬਾਈ ਐਨ ਠੀਕ ਹੈ, ਘਰੋਂ ਮੱਝ ਹੈਗੀ, ਕੋਈ ਐ ਨਹੀਂ ਵੀ ਵਪਾਰ ਦਾ ਕੰਮ ਨਹੀਂ ਕੋਈ ਹੈਗਾ ਬਾਈ ਦਾ। ਤੇ ਬਾਈ ਤੁਹਾਨੂੰ ਦਿਖਾ ਵੀ ਦਊਗਾ ਖੋਲ ਕੇ, ਗੇੜਾ ਕਰਵਾ ਦੇ ਬਾਈ। ਉਹ ਵੀ ਸੀਲ ਆ, ਜਿਹੜਾ ਮਰਜ਼ੀ ਚੋ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੁੱਧ ਅਗਲੇ ਨੂੰ ਚਵਾ ਕੇ ਦੇਊਗਾ ਬਾਈ ਪੂਰਾ ਐਨ, ਚਾਰ ਡੰਗ ਚੋ ਲੇ, ਪੰਜ ਡੰਗ ਚੋ ਲੇ, ਉਹਦਾ ਕੋਈ ਉਹ ਨਹੀਂ ਹੈਗਾ ਰੌਲਾ। ਦਵਾ ਦੇ ਗੇੜਾ ਮਾੜਾ ਜਿਹਾ। ਲੇਵਾ ਲੂਵਾ ਵੀ ਬਾਕੀ ਬਾਈ ਠੀਕ ਹੈ, ਪੰਜ ਸੰਦੀ ਮੱਝ ਹੈ। ਆ ਜਾ ਬਈ, ਆ ਜਾ। ਇੱਕ ਮਹੀਨਾ 5 ਦਿਨਾਂ ਦੀ ਸੂਈ ਹੋਈ ਹੈ, ਗਾਰੰਟੀ ਨਾਲ ਦੇਊਗਾ ਬਾਈ। ਪੰਜ ਡੰਗ ਚੋ ਲੇ ਕੋਈ, ਛੇ ਡੰਗ ਚੋ ਲੇ, ਉਹਦੀ ਗਾਰੰਟੀ ਹੈ। ਸੀਲ ਹੈਗੀ, ਕੋਈ ਐ ਨਹੀਂ ਵੀ ਕੋਈ। ਤੂੰ ਵੀ ਦਿਖਾ ਦੇ। ਤੇ ਫਿਰ ਬਾਈ ਕਿੰਨਾ ਇਹਦਾ ਮੁੱਲ ਕਿੰਨਾ ਪਾਵੇਂਗਾ?
85,000 ਜੀ।
ਅੱਛਾ, 85,000 ਪਾਵੇਂਗਾ ਪੂਰਾ।
ਹਾਂ।
ਤੇ ਚੋ ਜਿਹੜਾ ਮਰਜ਼ੀ ਲਵੇ।
ਜਿਹੜਾ ਮਰਜ਼ੀ।
ਤੇ ਕੋਈ ਕਰੇਗਾ ਮਾਣ ਤਾਣ ਬਾਈ ਮੌਕੇ ਤੇ ਬੰਦੇ ਦਾ?
ਮੌਕੇ ਤੇ ਹੋ ਜੂ।
ਲੈ ਬਈ ਸੱਜਣੋ, ਮੌਕੇ ਤੇ ਕਰ ਦੂਗਾ ਮਾੜਾ ਮੋਟਾ ਮਾਣ ਤਾਣ ਬਾਈ। ਤੇ ਫੋਨ ਨੰਬਰ ਆਪਾਂ ਬੋਲ ਦਨੇ ਬਾਈ ਦਾ। ਨੰਬਰ ਕਿੰਨਾ ਬਾਈ ਤੇਰਾ?
98725।
98725।
05674 ਜੀ।
05674 ਆ, ਬਾਈ ਨਾਲ ਕੰਟੈਕਟ ਕਰ ਸਕਦਾ ਬੰਦਾ। ਮੱਝ ਚੋ ਕੇ ਦੇਖ ਲਿਓ।